ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ, ਹਾਂਜੀ, ਜੋ ਵੀ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਕਮੈਂਟ ਵੀ ਕਰਿਓ ਜੀ। ਹਾਂਜੀ, ਆਪਾਂ ਇੱਥੇ ਕਰਨ ਲੱਗੇ ਹਾਂ ਸ਼ੁਰੂ ਆਪਣਾ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਹੋ ਗਿਆ 11 ਵੱਜ ਚੁੱਕੇ ਆ, ਦੁਪਹਿਰ ਦੇ 11 ਵੱਜ ਚੁੱਕੇ ਆ ਤੇ ਇੱਥੇ ਆਪਾਂ ਲੱਗੇ ਹਾਂ ਜੀ ਤੋੜੇ ਦੇਣ। ਤੋੜੇ ਮਤਲਬ ਕਿ ਖਾਦ ਵਾਲੇ ਸੀਗੇ, ਕਾਫੀ ਜ਼ਿਆਦੇ ਸੀਗੇ ਤੇ ਉਹ ਸਾਰੇ ਬਸ ਲੱਗੇ ਸੀਗੇ ਉਧੇੜਨ। ਇੱਥੇ ਮੈਂ ਤੇ ਮੰਮੀ ਬਸ ਬੈਠੇ ਤੋੜੇ ਉਧੇੜਦੇ ਪਏ ਸੀਗੇ ਤੇ ਤੋੜੇ ਨਾ ਖਾਦ ਵਾਲੇ ਸੀ, ਚੀੜੇ ਜਿਹੇ ਬਹੁਤ ਜ਼ਿਆਦਾ ਹੋ ਗਏ ਸੀਗੇ ਤੋੜੇ ਤੇ ਬੜੀ ਮੁਸ਼ਕਲ ਨਾਲ ਹੀ ਉਧੇੜੇ ਸੀਗੇ ਅੱਜ ਤੇ। ਇਹ ਨਾ ਮਤਲਬ ਕਿ ਖਾਦ ਜੋ ਲੱਗੀ ਸੀਗੀ ਪਹਿਲਾਂ, ਖਾਦ ਮਤਲਬ ਕਿ ਪਾਉਣ ਤੋਂ ਬਾਅਦ ਧੋਤੇ ਨਹੀਂ ਸੀ ਤੇ ਉਵੇਂ ਰੱਖੀ ਜਾਂਦੇ ਸੀਗੇ ਕਾਫੀ ਟਾਈਮ ਤੋਂ। ਜੋ ਝੋਨਾ ਲੱਗਾ ਬਸ ਉਦੋਂ ਦੇ ਤੋੜੇ ਐਵੇਂ ਬਸ ਅੰਦਰ ਸੁੱਟੀ ਜਾਂਦੇ ਸੀਗੇ। ਤੇ ਜਦੋਂ ਮਤਲਬ ਕਿ ਐਂ ਤੋੜੇ ਕਾਫੀ ਸਾਰੇ, ਮਤਲਬ ਕਿ ਸਾਰੀ ਖਾਦ ਪੈ ਜੇ ਜਾਂਦੀ ਇੱਕ ਵਾਰੀ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਇਹ ਜੀ ਆਪਾਂ ਤੋੜੇ ਧੋ ਕੇ ਤੇ ਆਪਾਂ ਇਹਨਾਂ ਦੀਆਂ ਪੱਲੀਆਂ ਬਣਾ ਲਈਦੀਆਂ। ਹਰੇਕ ਸੀਜ਼ਨ ਇਸੇ ਤਰ੍ਹਾਂ ਹੀ ਆਪਾਂ ਕਰੀਦਾ ਵਾ। ਬਸ ਪੱਲੀਆਂ ਸਿਰਫ ਗਰਮੀ ਦੇ ਟਾਈਮ 'ਚ ਜਿਹੜੇ ਤੋੜੇ ਹੁੰਦੇ ਉਹਨਾਂ ਦੇ ਬਣਾਈ ਦੇ, ਜਿਹੜੇ ਸਿਆਲ 'ਚ ਤੋੜੇ ਹੁੰਦੇ ਉਹ ਸਾਰੇ ਆਪਾਂ ਵੇਚ ਦਈਦੇ, ਉਹਨਾਂ ਦੀ ਨਹੀਂ ਪੱਲੀਆਂ ਬਣਾਈ ਦੀਆਂ। ਤੇ ਇੱਥੇ ਜੀ ਬਸ ਹੁਣ ਆਪਾਂ ਸਾਰੇ ਤੋੜੇ ਲੈ ਆਏ ਸੀਗੇ। ਪਹਿਲਾਂ ਤਾਂ ਉਹਨਾਂ ਨੂੰ ਉਧੇੜਿਆ ਬੜੀ ਮੁਸ਼ਕਲ ਨਾਲ, ਧਾਗੇ ਨਹੀਂ ਸੀ ਵਿੱਚ ਨਿਕਲਦੇ ਪਏ। ਕਈ ਵਾਰ ਤਾਂ ਹੁੰਦੇ ਨਾ ਧਾਗੇ ਛੇਤੀ ਛੇਤੀ ਸਾਰੇ ਨਿਕਲ ਜਾਂਦੇ ਆ ਤੇ ਇਹਨਾਂ ਧਾਗੇ ਬਹੁਤ ਚੀੜੇ ਜਿਹੇ ਹੋਏ ਪਏ, ਕੋਈ ਨਹੀਂ ਸੀ ਨਿਕਲਦਾ ਪਿਆ। ਬੜੀ ਮੁਸ਼ਕਲ ਨਾਲ ਕੈਂਚੀ ਨਾਲ ਕੱਟ ਕੱਟ ਕੇ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਕੱਢੇ ਸੀਗੇ। ਤੋੜੇ ਵੀ 50 ਤੋੜੇ ਸੀਗੇ ਖਾਦ ਵਾਲੇ। ਤੇ ਫਿਰ ਹੌਲੀ ਹੌਲੀ ਕਰਕੇ ਸਾਰੇ ਜੀ ਪਹਿਲਾਂ ਆਪਾਂ ਉਧੇੜ ਲਏ। ਇੱਧਰ ਜੀ ਮੇਰੀ ਦਰਾਣੀ ਤੇ ਮੈਂ ਬਸ ਇਹਨਾਂ ਨੂੰ ਲੱਗੇ ਹੋਏ ਸੀਗੇ ਵਿਚਕਾਰੋਂ ਕੱਟਣ। ਇਹ ਹੈ ਕਿ ਜੇ ਤਾਂ ਤੋੜੇ ਮਤਲਬ ਕਿ ਉਵੇਂ ਬੰਦ ਹੀ ਆਪਾਂ ਧੋ ਲਈਏ ਨਾ, ਫਿਰ ਤਾਂ ਵਿੱਚ ਥੋੜ੍ਹੀ ਘਣੀ ਕਿਤੇ ਖਾਦ ਰਹਿ ਜਾਂਦੀ ਆ, ਫਿਰ ਨਾ ਮਤਲਬ ਕਿ ਧੋਣੇ ਬੜੇ ਔਖੇ ਜਿਹੇ ਲੱਗਦੇ ਆ। ਤੇ ਜੇ ਐਵੇਂ ਕੱਟ ਕੇ ਧੋਈਏ, ਪੂਰੇ ਉਧੇੜ ਕੇ ਕੱਟ ਕੇ, ਫਿਰ ਬੜੇ ਵਧੀਆ ਮਤਲਬ ਕਿ ਸਾਰੀਆਂ ਵਿੱਚੋਂ ਖਾਦ ਖੂਦ ਨਿਕਲ ਜਾਂਦੀ ਆ, ਪੱਲੀਆਂ ਵਧੀਆ ਬਣ ਜਾਂਦੀਆਂ ਨੇ। ਤੇ ਇੱਕ ਤਾਂ ਇਹ ਹੁੰਦਾ ਕਿ ਆਪਾਂ ਇਹਨਾਂ ਸਾਰਿਆਂ ਨੂੰ ਵਰਤਣਾ ਹੁੰਦਾ, ਜਿਵੇਂ ਆਪਾਂ ਹੁਣ ਕੋਈ ਵੀ ਚੀਜ਼ ਸੁੱਕਣੇ ਪਾਉਣੀ ਆ, ਝੋਨਾ, ਕਣਕ ਆ ਜਾਂ ਸਰ੍ਹੋਂ ਆ, ਤੇ ਉਹ ਸਾਰੀਆਂ ਚੀਜ਼ਾਂ ਸੁੱਕਣੇ ਪਾਉਣੀਆਂ ਹੁੰਦੀਆਂ ਵਾ, ਤੇ ਫਿਰ ਇਹਨਾਂ ਨੂੰ ਮਤਲਬ ਕਿ ਆਪਾਂ ਧੋ ਕੇ ਤੇ ਸੁੱਕਣੇ ਪਾ ਸਕਦੇ ਹਾਂ। ਤੇ ਵਧੀਆ ਜੀ ਵਿਛਾ ਲਈਦੀਆਂ ਵਿਹੜੇ ਵਿੱਚ, ਜਦੋਂ ਵੀ ਆਪਾਂ ਐਵੇਂ ਵਿਛਾਉਣੀਆਂ ਹੋਵੇ, ਕੋਈ ਵੀ ਚੀਜ਼ ਰੱਖਣੀ ਹੋਵੇ, ਪੀੜ੍ਹ ਕਰਨਾ ਹੋਵੇ, ਉਦੋਂ ਵੀ ਪੱਲੀ ਆਪਦੀ ਕੱਢ ਕੇ ਵਿਛਾ ਲਈਦੀ ਆ। ਤੇ ਅੱਜ ਬਸ ਜੀ ਇਸੇ ਤਰ੍ਹਾਂ ਆਪਣਾ ਅੱਜ ਦਾ ਪੂਰਾ ਦਿਨ ਦਾ ਵਲੌਗ ਸੀਗਾ। ਤੇ ਇੱਥੇ ਜੀ ਬਸ ਸਾਰੇ ਹੌਲੀ ਕਰਕੇ ਪਹਿਲਾਂ ਤਾਂ ਤੋੜੇ ਮੱਕੀ ਉਧੇੜ ਕੇ ਫਿਰ ਕੱਟ ਲਏ ਸੀਗੇ ਤੇ ਬਸ ਹੁਣ ਆਪਾਂ ਇਹਨਾਂ ਨੂੰ ਧੋਣ ਵਾਲੇ ਹੀ ਰਹਿ ਗਏ ਸੀਗੇ। ਤੇ ਧੋਣੇ ਵੀ ਜੀ ਵਧੀਆ ਸਰਫ ਸੁਰਫ ਵਿੱਚ ਪਾ ਕੇ ਵਧੀਆ ਐਨ ਸਾਫ਼ ਸੁਥਰੇ ਨਾਲ ਧੋਣੇ ਸੀਗੇ। ਤੇ ਇੱਥੇ ਜੀ ਅੱਜ ਤਾਂ ਪੂਰਾ ਦਿਨ ਹੀ ਸਾਡੀ ਰੇਲ ਬਣੀ ਰਹੀ। ਅਸੀਂ ਤਾਂ ਮੱਕੀ ਅੱਜ ਨਾ ਪਹਿਲਾਂ ਚੌਂਕੇ ਚੁੱਲ੍ਹੇ ਦਾ ਕੰਮ ਕੀਤਾ। ਤੁਹਾਨੂੰ ਪਤਾ ਕਿ ਨਿੱਤ ਦਾ ਰਸੋਈ ਦਾ ਵੀ, ਬਾਹਰ ਦਾ ਵੀ ਕਿੰਨਾ ਕੰਮ ਹੋ ਜਾਂਦਾ। ਸਵੇਰੇ ਕੰਮ ਪਹਿਲਾਂ 10-11 ਵਜੇ ਤੱਕ ਆਪਾਂ ਸਾਰਾ ਉਹ ਖਤਮ ਕੀਤਾ। ਉਸ ਤੋਂ ਬਾਅਦ ਇੱਥੇ ਆ ਗਏ ਸੀਗੇ, ਫਿਰ ਇਹ ਪੱਲੀਆਂ ਦਾ ਕੰਮ ਕਰਨਾ ਸੀ। ਕੱਲ੍ਹ ਦੇ ਤੋੜੇ ਇਕੱਠੇ ਕੀਤੇ ਪਹਿਲਾਂ ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਉਧੇੜਿਆ, ਫਿਰ ਕੱਟਿਆ, ਕਿੰਨਾ ਹੀ ਕੰਮ ਬਣ ਗਿਆ ਅੱਜ ਤਾਂ। ਤੇ ਇਸੇ ਤਰ੍ਹਾਂ ਅੱਜ ਸਾਰਾ ਦਿਨ ਆਪਣਾ ਜੀ ਲੰਘ ਗਿਆ। ਦੁਪਹਿਰ ਦੇ 1 ਵੱਜ ਗਏ, ਇੱਕ ਮਿਸਤਰੀ ਲੱਗੇ ਹੋਏ ਸੀਗੇ, ਉਹਨਾਂ ਦਾ ਵੀ ਰੋਟੀ ਪਾਣੀ ਕਰਨਾ ਸੀਗਾ। ਤੇ ਅੱਜ ਵੈਸੇ ਨਾ ਇਹ ਬੜਾ ਸੀ ਕਿ ਥੋੜ੍ਹਾ ਥੋੜ੍ਹਾ ਬੱਦਲ ਜਿਹੇ ਸੀਗੇ ਤੇ ਉਹਨਾਂ ਦੇ ਕਰਕੇ ਨਾ ਮਤਲਬ ਕਿ ਥੋੜ੍ਹਾ ਠੰਡਾ ਜਿਹਾ ਮੌਸਮ ਸੀ। ਤੇ ਫਿਰ ਨਾ ਮਤਲਬ ਕਿ ਠੰਡੇ ਮੌਸਮ ਹੋਣ ਕਰਕੇ ਵਧੀਆ ਵਧੀਆ ਮਤਲਬ ਕਿ ਸਾਰਾ ਕੰਮ ਹੋ ਗਿਆ। ਕਈ ਵਾਰ ਹੁੰਦਾ ਕਿ ਗਰਮੀ ਬਹੁਤ ਜ਼ਿਆਦਾ ਹੁੰਦੀ, ਵੈਸੇ ਗਰਮੀ ਤਾਂ ਅੱਜ ਵੀ ਸੀਗੀ, ਪਰ ਇਹ ਕਿ ਥੋੜ੍ਹਾ ਬੱਦਲਾਂ ਹੋਣ ਕਰਕੇ ਨਾ ਤੇ ਥੋੜ੍ਹਾ ਕੰਮ ਮਤਲਬ ਕਿ ਮੌਸਮ ਨਾ ਠੰਡਾ ਠੰਡਾ ਜਿਹਾ ਸੀਗਾ।
ਤੇ ਇਸ ਕਰਕੇ ਜੀ ਆਪਾਂ ਬਸ ਇੱਥੇ ਸਾਰੇ ਇਸੇ ਤਰ੍ਹਾਂ ਤੋੜੇ ਲਿਆ ਲਿਆ ਕੇ ਕੱਟੇ। ਤੇ ਮੈਂ ਤੁਹਾਨੂੰ ਪਤਾ ਕਿ 50 ਤੋੜੇ ਪਹਿਲਾਂ ਉਧੇੜਨੇ, ਕੱਟਣੇ, ਕਿੰਨਾ ਔਖਾ ਜਿਹਾ ਕੰਮ ਹੁੰਦਾ ਵਾ। ਤੇ ਇਸ ਤਰ੍ਹਾਂ ਆਪਾਂ ਸਾਰੇ ਕੱਟ ਕੁੱਟ ਕੇ ਰੱਖ ਲਏ ਸੀਗੇ ਤੇ ਉਸ ਤੋਂ ਬਾਅਦ ਆਪਾਂ ਗਏ ਸੀਗੇ ਧੋਣ ਇਹਨਾਂ ਨੂੰ। ਤੇ ਇੱਕ ਤਾਂ ਬੱਚੇ ਆ, ਉਹ ਵੀ ਜਦੋਂ ਆਪਾਂ ਕੰਮ ਕਰਦੇ ਹਾਂ, ਉਹ ਵੀ ਗਰਮੀ ਦੇ ਵਿੱਚ ਨਾਲ ਨਾਲ ਆਪਣੇ ਤੁਰੇ ਫਿਰਦੇ ਆ। ਆਪਣਾ ਛੋਟਾ ਹਿੰਮਤ ਸਿੰਘ ਆ, ਉਹ ਵੀ ਮੈਂ ਕਿ ਅੱਜ ਜਿੱਦਾਂ ਹੀ ਕਰੀ ਜਾਂਦਾ ਸੀਗਾ ਤੇ ਉਹ ਵੀ ਵਾਰੀ ਵਾਰੀ ਬਸ ਆਪਣੇ ਨਾਲ ਬਾਹਰ ਜਾਣ ਨੂੰ ਕਹਿੰਦਾ ਸੀ ਕਿ ਮੈਂ ਬਾਹਰ ਜਾਣਾ ਵਾ। ਉਹ ਸਾਰੇ ਤੋੜੇ ਕੱਟ ਕੇ ਆਪਾਂ ਇੱਥੇ ਮਸ਼ੀਨ ਦੇ ਕੋਲ ਲੈ ਆਏ ਸੀਗੇ। ਤੇ ਵੈਸੇ ਤੁਹਾਨੂੰ ਪਤਾ ਕਿ ਗਰਮੀ ਬਹੁਤ ਜ਼ਿਆਦਾ, ਵੈਸੇ ਤਾਂ ਨਾ ਮੈਂ ਤੋੜੇ ਤਾੜੇ ਮਸ਼ੀਨ ਵਿੱਚ ਨਹੀਂ ਪਾਉਣੇ ਚਾਹੀਦੇ, ਮਸ਼ੀਨ ਸਾਰੀ ਖਰਾਬ ਹੋ ਜਾਂਦੀ ਹੈ। ਜਦੋਂ ਤੋੜੇ ਪਾਉਣੇ ਵੀ ਉਦੋਂ ਸਿਰਫ ਦੋ ਤਿੰਨ ਹੀ ਕਰਕੇ ਆਪਾਂ ਨੂੰ ਵਿੱਚ ਪਾਉਣੇ ਚਾਹੀਦੇ ਆ। ਤੇ ਇੱਥੇ ਨਾ ਪਹਿਲਾਂ ਸਭ ਤੋਂ ਆਪਾਂ ਮਤਲਬ ਕਿ ਟੱਬ ਰੱਖ ਲਿਆ ਸੀਗਾ, ਉਹਦੇ ਟੱਬ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਭਰ ਕੇ ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਣੀ ਪਾ ਕੇ ਤੇ ਫੋਕੇ ਪਾਣੀ ਵਿੱਚ ਸਾਰੇ ਤੋੜੇ ਮੱਕੀ ਇੱਕ ਵਾਰੀ ਚੰਗੀ ਤਰ੍ਹਾਂ ਖਾਦ ਖੁਦ ਸਾਰੀ ਲਾਹ ਦਿੱਤੀ। ਤੁਹਾਨੂੰ ਪਤਾ ਹੱਥ ਨਾਲ ਵੀ ਮਲੇ ਨਹੀਂ ਜਾਂਦੇ ਖਾਦ ਵਾਲੇ ਤੋੜੇ, ਮੁੜ ਕੇ ਹੱਥ ਵੀ ਵੱਢੇ ਜਾਂਦੇ ਆ ਸਾਰੇ, ਚੀਰੇ ਜਿਹੇ ਪੈ ਜਾਂਦੇ ਆ ਹੱਥਾਂ ਵਿੱਚ, ਕਿਉਂਕਿ ਚੀੜੀ ਜਿਹੀ ਹੁੰਦੀ, ਖਾਦ ਤੇਜ਼ ਬਹੁਤ ਹੁੰਦੀ ਹੈ। ਤੇ ਇੱਥੇ ਨਾ ਸਾਰੇ ਮੇਰਾ ਪਹਿਲਾਂ ਖਾਦ ਵਿੱਚ ਸਾਰਾ ਮਤਲਬ ਕਿ ਫੋਕੇ ਪਾਣੀ ਵਿੱਚ ਆਪਾਂ ਇਹਨਾਂ ਨੂੰ ਕੱਢਿਆ, ਫਿਰ ਉਸ ਤੋਂ ਬਾਅਦ ਮਸ਼ੀਨ ਵਿੱਚ ਪਾਏ ਸੀਗੇ ਸਰਫ ਵਿੱਚ। ਤੇ ਮੰਮੀ ਤਾਂ ਪਹਿਲਾਂ ਲੱਗੇ ਸੀ, ਕਹਿੰਦੇ ਸੀ ਮੈਂ ਹੱਥ ਨਾਲ ਹੀ ਸਾਰੇ ਤੋੜੇ ਮਲ ਦਿੰਦੀ ਹਾਂ। ਫਿਰ ਮੈਂ ਇਹਨਾਂ ਨੂੰ ਆਖਿਆ ਵੀ ਇੰਨੇ ਜ਼ਿਆਦਾ ਤੋੜੇ ਆ, 50 ਤਾਂ ਤੋੜੇ, ਕਿੱਥੇ ਜਾ ਕੇ ਕਦੋਂ ਜਾ ਕੇ ਧੁਪਣਗੇ? ਤੇ ਆਪਾਂ ਐਵੇਂ ਕਰਦੇ ਹਾਂ, ਫੋਕੇ ਪਾਣੀ 'ਚ ਕੱਢ ਕੱਢ ਕੇ ਵਿੱਚ ਮਸ਼ੀਨ ਦੇ ਪਾਈ ਜਾਂਦੇ ਹਾਂ ਤੇ ਸਰਫ ਵੀ ਥੋੜ੍ਹੀ ਜਿਹੀ ਸਾਫ਼ ਰਹੂਗੀ, ਸਾਰੇ ਤੋੜੇ ਇੱਕੇ ਵਾਰੀ ਸਰਫ ਵਿੱਚ ਘਾਲੇ ਜਾਣਗੇ। ਬੱਠਲ ਵਿੱਚ ਇਹ ਕਿ ਵਾਰੀ ਵਾਰੀ ਸਰਫ ਵੇਸਟ ਬੜੀ ਹੋਣੀ ਸੀਗੀ, ਥੋੜ੍ਹੀ ਥੋੜ੍ਹੀ ਕਰਕੇ ਪੈਣੀ ਸੀਗੀ ਤੇ ਉਹ ਸਾਰੀ ਸਰਫ ਮਤਲਬ ਕਿ ਖਰਾਬ ਜਿਹੀ ਹੋਣੀ, ਜ਼ਿਆਦਾ ਸਰਫ ਲੱਗਣੀ। ਮਸ਼ੀਨ ਵਿੱਚ ਇਹ ਆ ਕਿ ਜਦੋਂ ਆਪਾਂ ਘਾਲ ਘਾਲ ਕੇ ਤੋੜੇ ਵਿੱਚ ਸੁੱਟੀ ਜਾਂਦੇ ਹਾਂ ਤੇ ਉਹ ਵਧੀਆ ਐਂ ਸਾਫ਼ ਸੁਥਰੀ ਹੋ ਜਾਂਦੀ ਆ। ਤੇ ਇੱਥੇ ਮੈਂ ਬਸ ਘਾਲ ਕੇ ਪਾਣੀ ਵਿੱਚ ਤੇ ਮਸ਼ੀਨ ਵਿੱਚ ਪਾਈ ਗਈ ਸੀ। ਤੇ ਇੱਧਰ ਵੇਖ ਲਓ ਜੀ, ਇੱਧਰ ਨਾਲ ਧੁੱਪ ਕਾਫੀ ਮਤਲਬ ਕਿ ਦੁਪਹਿਰ ਐਨ ਲੱਗੀ ਹੋਈ ਆ। ਤੇ ਇੱਥੇ ਬੱਚੇ ਬਸ ਜੀ ਆਪਦਾ ਆ ਕੇ ਟੱਬ ਵਿੱਚ ਦਿਲਨਾਜ ਨਹਾਤੀ ਜਾਂਦੀ ਸੀ। ਇਹਨੂੰ ਵੀ ਅੰਦਰ ਟਿਕਾ ਨਹੀਂ ਆਉਂਦਾ, ਜਦੋਂ ਪਾਣੀ ਦਾ ਕੰਮ ਹੋਵੇ ਫਿਰ ਤਾਂ ਇਹਨੂੰ ਇੰਨੀ ਮਸਤੀ ਹੁੰਦੀ ਆ ਨਾ ਵੀ ਬਸ ਮੈਂ ਇੱਥੇ ਹੀ ਖੇਡਣਾ ਵਾ। ਇੱਧਰ ਹਿੰਮਤ ਸਿੰਘ ਆ ਜੀ, ਉਹ ਵੀ ਦਾਦੂ ਨਾਲ ਕੋਠੀ ਵਿੱਚ ਗਿਆ ਸੀ। ਅੱਜ ਇਹ ਵੀ ਬਹੁਤ ਤੰਗ ਕਰ ਰਿਹਾ ਸੀ, ਰੋ ਬਹੁਤ ਰਿਹਾ ਸੀਗਾ। ਤੇ ਇੱਥੇ ਬਾਅਦ ਜੀ ਆਪਾਂ ਇਸੇ ਤਰ੍ਹਾਂ ਨਾ ਸਾਰੇ ਤੋੜੇ ਕੱਢ ਲਏ ਮਸ਼ੀਨ ਦੇ ਵਿੱਚੋਂ ਬਾਹਰ ਕੱਢ ਲਿਆ। ਬਾਹਰ ਕੱਢ ਕੇ ਤੇ ਫਿਰ ਉਹਨਾਂ ਨੂੰ ਸਾਫ਼ ਪਾਣੀ 'ਚ ਮੰਮੀ ਘਾਲੀ ਜਾਂਦੀ ਸੀ ਤੇ ਮੈਂ ਨਾਲ ਨਾਲ ਹੀ ਉਹਨਾਂ ਨੂੰ ਸੁੱਕਣੇ ਪਾਈ ਜਾਂਦੀ ਸੀਗੀ। ਇੱਥੇ ਬਸ ਇਸੇ ਤਰ੍ਹਾਂ ਆਪਾਂ ਤੋੜੇ ਕੱਢ ਕੱਢ ਕੇ, ਬਾਕੀ ਨਾ ਮੰਮੀ ਨੂੰ ਯਕੀਨ ਨਹੀਂ ਹੁੰਦਾ ਗਾ, ਇਹਨਾਂ ਨੂੰ ਹੁੰਦਾ ਕਿ ਕੰਮ ਐਨ ਸਾਫ਼ ਸਫਾਈ ਨਾਲ ਹੋਣਾ ਚਾਹੀਦਾ, ਕੋਈ ਵੀ ਮਤਲਬ ਕਿ ਕੰਮ ਅੱਧਾ ਅਧੂਰਾ ਨਹੀਂ ਹੋਣਾ ਚਾਹੀਦਾ। ਤੇ ਬਸ ਜੀ ਅੱਜ ਤਾਂ ਮੰਮੀ ਨੇ ਨਾ ਸਾਰਾ ਦਿਨ ਸਾਡੀ ਦੋਵਾਂ ਦਰਾਣੀ ਜਠਾਣੀ ਦੀ ਰੇਲ ਬਣਾ ਛੱਡੀ। ਤੇ ਅੱਜ ਦਾ ਮਤਲਬ ਕਿ ਨਾ ਐਵੇਂ ਹੀ ਦਿਨ ਲੰਘ ਗਿਆ। ਮਤਲਬ ਕਿ ਪਹਿਲਾਂ ਤਾਂ ਘਰ ਦਾ ਚੌਂਕੇ ਚੁੱਲ੍ਹੇ ਦਾ ਕੀਤਾ, ਤੁਹਾਨੂੰ ਪਤਾ ਉਹ ਕਿੰਨਾ ਕੰਮ ਹੋ ਜਾਂਦਾ। 10 ਵਜੇ ਤਾਂ ਅਸੀਂ ਉੱਥੋਂ ਵਿਹਲੇ ਹੋਏ ਤੇ ਉਸ ਤੋਂ ਬਾਅਦ ਨਾ ਫਿਰ ਇਹ ਤੋੜੇ ਕਰਨੇ ਸੀਗੇ, 1 ਵਜੇ ਅਸੀਂ ਇੱਧਰੋਂ ਵਿਹਲੇ ਹੋਏ, ਫਿਰ ਦੁਪਹਿਰ ਦਾ ਕੰਮ ਹੋ ਗਿਆ, ਫਿਰ ਦੁਪਹਿਰੇ ਰੋਟੀ ਪਾਣੀ ਕੀਤਾ, ਉਹ ਮਤਲਬ ਕਿ ਕਰ ਕਰਾ ਕੇ 3 ਵਜੇ ਅਸੀਂ ਵਿਹਲੇ ਹੋਏ ਤੇ ਫਿਰ ਸ਼ਾਮ ਦਾ ਕੰਮ ਜੀ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਨਾ ਮਤਲਬ ਕਿ ਅੱਜ ਤਾਂ ਪੂਰਾ ਦਿਨ ਹੀ ਰੇਲ ਬਣੀ ਰਹੀ ਸਾਡੀ। ਤੇ ਇੱਧਰ ਜੀ ਹੁਣ ਬਸ ਇਸੇ ਤਰ੍ਹਾਂ ਸਾਰੇ ਤੋੜੇ ਤਾੜੇ ਘਾਲੇ ਗਏ ਸਾਫ਼ ਪਾਣੀ, ਪਤਾ ਨਹੀਂ ਮਤਲਬ ਕਿ ਤਿੰਨ ਤਿੰਨ ਚਾਰ ਚਾਰ ਵਾਰੀ ਮੰਮੀ ਨੇ ਪਾਣੀ ਵਿੱਚੋਂ ਕਢਾਏ, ਫਿਰ ਜਾ ਕੇ ਸੁੱਕਣੇ ਪਾਏ ਆ। ਤੇ ਇੱਥੇ ਬਸ ਜੀ ਤਣੀ ਉੱਪਰ ਹੇਠਾਂ ਉੱਤੇ ਸਾਰੇ ਇੱਕ ਤੋੜੇ ਕਰ ਦਿੱਤੇ ਸੀਗੇ। ਜਿਵੇਂ ਸਾਰੇ ਮਤਲਬ ਕਿ ਤੋੜੇ ਕਾਫੀ ਜ਼ਿਆਦਾ ਸੀ ਨਾ, ਤਾਂ ਕਰਕੇ ਮਤਲਬ ਕਿ ਇੱਕ ਤੋੜੇ ਦੇ ਉੱਪਰ ਚਾਰ ਚਾਰ ਤੋੜੇ ਕਰਕੇ ਅਸੀਂ ਪਾਈ ਗਏ। ਤੇ ਇੱਥੇ ਮੈਂ ਸਾਰੇ ਹੀ ਸੁੱਕਣੇ ਹੌਲੀ ਹੌਲੀ ਕਰਕੇ ਉੱਪਰ ਇੱਕ ਦੂਜੇ ਹੇਠਾਂ ਉੱਤੇ ਕਰਕੇ ਪਾ ਦਿੱਤੇ ਸੀਗੇ। ਤੇ ਅੱਜ ਤੇ ਬਸ ਜੀ ਇਸੇ ਤਰ੍ਹਾਂ ਆਪਣਾ ਕੰਮ ਚੱਲਦਾ ਰਿਹਾ ਸਾਰਾ ਦਿਨ। ਵੈਸੇ ਇਹ ਹੈ ਕਿ ਚਲੋ ਵੀ ਕੰਮ ਕਰਦੇ ਰਹੀਏ ਥੋੜ੍ਹਾ, ਆਪਾਂ ਵੀ ਵਧੀਆ ਵੀ ਬਿਜ਼ੀ ਜਿਹੇ ਰਹਿੰਦੇ ਹਾਂ ਤੇ ਵਧੀਆ ਰਹਿੰਦਾ ਵਾ ਤੇ ਸਿਹਤ ਵੀ ਵਧੀਆ ਰਹਿੰਦੀ ਹੈ। ਜਿੰਨੇ ਵੀ ਕੰਮ ਕਰਦੇ ਰਹੋ, ਕਈ ਵਾਰ ਹੁੰਦਾ ਜ਼ਿਆਦਾ ਕੰਮ ਕਰਨ ਨਾਲ ਸਿਹਤ ਵਿਗੜ ਵੀ ਜਾਂਦੀ ਹੈ ਤੇ ਜ਼ਿਆਦਾ ਕੰਮ ਕਰਨ ਨਾਲ ਸਿਹਤ ਵਧੀਆ ਵੀ ਹੋ ਜਾਂਦੀ ਹੈ। ਤੇ ਇੱਧਰ ਬਸ ਥੋੜ੍ਹੇ ਘਣੇ ਤੋੜੇ ਰਹਿ ਗਏ ਸੀਗੇ ਤੇ ਉਹ ਮੰਮੀ ਬਸ ਨਾਲ ਨਾਲ ਕੱਢੀ ਜਾਂਦੀ ਸੀਗੀ। ਮੈਨੂੰ ਤਾਂ ਹੱਥ ਨਾਲ ਮਲਣੇ ਤੋੜੇ ਬੜੇ ਔਖੇ ਲੱਗਦੇ, ਮੰਮੀ ਤਾਂ ਫਿਰ ਵੀ ਕਰੀ ਜਾਂਦੇ ਸੀ। ਅੱਜ ਉਹਨਾਂ ਦੀ ਵੀ ਸਿਹਤ ਠੀਕ ਨਹੀਂ ਸੀ, ਉਹਨਾਂ ਨੂੰ ਬੁਖਾਰ ਹੋਇਆ ਸੀਗਾ ਤੇ ਇਸ ਤਰ੍ਹਾਂ ਨਾ ਉਹ ਵੀ ਬਸ ਮਾੜਾ ਮਾੜਾ ਕਰਨ ਲੱਗੇ ਹੋਏ ਸੀ ਫਿਰ ਨਾ, ਤਾਂ ਕਰਕੇ ਮਸ਼ੀਨ ਵਿੱਚ ਆਪਾਂ ਤੋੜੇ ਪਾਏ ਸੀਗੇ। ਤੇ ਇਸੇ ਬਸ ਜੀ ਨਾਜ ਵੀ ਬਸ ਤੰਗ ਕਰੀ, ਉਹਨੇ ਟੂਟੀ ਚਲਾ ਲਈ ਸੀਗੀ ਉੱਧਰ, ਤੇ ਉੱਧਰ ਬਸ ਟੂਟੀ ਚਲਾ ਕੇ ਉਹ ਭਿੱਜੀ ਜਾਂਦੀ ਸੀਗੀ ਸਾਰੀ। ਤੇ ਇੱਥੇ ਬਸ ਜੀ ਇਸੇ ਤਰ੍ਹਾਂ ਆਪਣਾ ਅੱਜ ਦਾ ਵਲੌਗ ਸੀਗਾ। ਮੈਂ ਉਮੀਦ ਕਰਾਂਗੀ ਤੁਹਾਨੂੰ ਆਪਣਾ ਵਲੌਗ ਵਧੀਆ ਲੱਗੇਗਾ। ਤੇ ਆਪਾਂ ਮਿਲਾਂਗੇ ਜੀ ਹੁਣ ਨਵੀਂ ਵੀਡੀਓ ਨਾਲ ਕੱਲ੍ਹ ਨੂੰ। ਤੇ ਤੁਸੀਂ ਜੀ ਸਾਰੇ ਜੀ ਪੂਰਾ ਸਪੋਰਟ ਕਰਿਆ ਕਰੋ ਆਪਣੇ ਚੈਨਲ ਨੂੰ ਪਲੀਜ਼। ਤੇ ਜਦੋਂ ਵੀ ਮੇਰੀ ਵੀਡੀਓ ਵੇਖਦੇ ਹੁੰਦੇ, ਪਲੀਜ਼ ਜੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਜਾਂ ਨਹੀਂ। ਜੇ ਨਹੀਂ ਵੀ ਆਉਂਦੀ ਤਾਂ ਵੀ ਤੁਸੀਂ ਕਮੈਂਟ ਕਰਿਆ ਕਰੋ, ਜੇ ਆਉਂਦੀ ਹੈ ਤੇ ਤਾਂ ਵੀ ਤੁਸੀਂ ਕਰਿਆ ਕਰੋ। ਪਲੀਜ਼ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਹੀ ਮੇਰਾ ਜੀ ਚੈਨਲ ਚੱਲਣਾ ਵਾ, ਪਲੀਜ਼ ਜੀ। ਤੇ ਹਾਂਜੀ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਨਾਲ ਕੱਲ੍ਹ ਨੂੰ।